ਜਿੰਦਾਬਾਦ! ਲੋਕ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ, ਆਪਣੀ ਰਾਖੀ ਦੀ ਕਰੋ ਤਿਆਰੀ, ਇਕੱਠੀ ਹੋ ਕੇ ਜਨਤਾ ਸਾਰੀ। ਸਾਡੇ ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਾਡੇ ਆਗੂਆਂ ਤੇ ਝੂਠੇ ਪਰਚੇ ਪਾਉਣ ਵਾਲੀ ਇੱਥੋਂ ਦੀ ਹਕੂਮਤ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਤੇ ਸੈਂਟਰ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ, ਝੂਠੇ ਪਰਚੇ ਦਰਜ ਕਰਨ ਵਾਲੀ ਇੱਥੋਂ ਦੀ ਹਕੂਮਤ ਮੁਰਦਾਬਾਦ।
ਇਹ ਕਿਹੜੀ ਜਥੇਬੰਦੀ ਹੈ ਜੀ?
ਮੇਰਾ ਨਾਮ ਹਰਜਿੰਦਰ ਸਿੰਘ ਜੀ, ਏਕਤਾ ਉਗਰਾਹਾਂ ਦਾ ਜ਼ਿਲ੍ਹਾ ਜਨਰਲ ਸੈਕਟਰੀ ਹਾਂ ਜੀ ਮੈਂ।
ਕੀ ਮਾਮਲਾ ਹੈਗਾ ਅੱਜ ਜਿਹੜਾ ਧਰਨਾ ਦਿੱਤਾ ਜਾ ਰਿਹਾ?
ਮਾਮਲਾ ਅੱਜ ਦੇਖੋ, ਇੱਕ ਪਰਿਵਾਰਕ ਮਾਮਲਾ ਹੈ, ਸਾਡੇ ਆਗੂ ਨਾਲ ਸੰਬੰਧਿਤ ਹੈਗਾ ਰਾਮਕੋਟ ਗੁਰੂ ਦਾ। ਉਹਦੀ ਭਤੀਜ ਨੂੰਹ ਹੈ, ਉਹਦੇ ਭਾਈ ਲਛਮਣ ਸਿੰਘ ਦੀ ਨੂੰਹ ਹੈ ਸੁਖਜਿੰਦਰ ਕੌਰ, ਜਿਹਨੇ ਪਿਛਲੇ ਮਹੀਨੇ, ਇਸੇ ਮਹੀਨੇ ਦੀ 9 ਤਰੀਕ ਨੂੰ ਕੋਈ ਜ਼ਹਿਰੀਲੀ ਚੀਜ਼ ਨਿਗਲ ਲਈ, ਜਿਹਦਾ ਕਾਰਨ ਕਰਕੇ ਉਹ 26 ਤਰੀਕ ਦੀ ਰਾਤ ਤੱਕ DMC ਹਸਪਤਾਲ ਦੇ ਵਿੱਚ ਜ਼ਿੰਦਗੀ ਮੌਤ ਦੀ ਲੜਾਈ ਲੜਦੀ ਲੜਦੀ ਅੰਤ ਉਹਦੀ ਜ਼ਿੰਦਗੀ ਦਾ ਅੰਤ ਹੋ ਗਿਆ। ਉਹ ਹਾਰ ਗਈ ਜ਼ਿੰਦਗੀ ਦੇ ਹੱਥ ਤੋਂ। ਉਹਦੀ ਮੌਤ ਤੋਂ ਬਾਅਦ ਉਹਦੇ ਪਰਿਵਾਰ ਨੇ, ਜਿਹੜੇ ਪਰਿਵਾਰ ਨੇ ਸੱਚੀਓ ਦੇਖਭਾਲ ਕਰਨੀ ਹੁੰਦੀ ਹੈ, ਉਸੇ ਰਾਤ ਜਾ ਕੇ ਉਹਦੀ ਡੈੱਡ ਬੋਡੀ ਲੈ ਕੇ ਇੱਥੇ ਆਪਣੇ ਬਠਿੰਡੇ ਦੀ ਮੋਰਚਰੀ ਦੇ ਵਿੱਚ ਲਿਆ ਕੇ ਰੱਖ ਲਈ। ਬਠਿੰਡੇ ਮੋਰਚਰੀ 'ਚ ਰੱਖਣ ਤੋਂ ਬਾਅਦ ਅਸੀਂ ਵੀ ਇੱਥੇ ਹਾਜ਼ਰ ਹਾਂ, ਅਧਿਕਾਰੀ ਵੀ ਸਾਰੇ ਆਏ ਹੈ। ਉਹਦੀ ਵੀਡੀਓ ਇੱਕ ਬਹੁਤ ਚੱਲ ਰਹੀ ਹੈ ਕੁੜੀ ਦੀ, ਤੁਹਾਨੂੰ ਦੇਵਾਂਗੇ ਸਾਰਿਆਂ ਨੂੰ, ਜਿਹਦੇ 'ਚ ਕੁੜੀ ਮੰਨੀ ਹੋਈ ਹੈ ਉਹ ਇਲਾਜ ਤੋਂ ਬਾਅਦ ਵੀ ਹਾਂ, ਮੇਰਾ ਇਲਾਜ ਕਰਵਾਇਆ ਇਹਨਾਂ ਨੇ, ਇਹਨਾਂ ਦਾ ਕੋਈ ਗੁਨਾਹ ਨਹੀਂ ਹੈਗਾ, ਮੈਥੋਂ ਆਪ ਤੋਂ ਇਹ ਗਲਤੀ ਹੋਈ ਹੈ, ਮੈਂ ਕੋਈ ਜ਼ਹਿਰੀਲੀ ਚੀਜ਼ ਨਿਗਲ ਲਈ, ਇਹਦਾ ਦੋਸ਼ੀ ਕੋਈ ਨਹੀਂ ਬਣਦਾ, ਮੈਂ ਖੁਦ ਦੋਸ਼ੀ ਹਾਂ, ਮੈਂ ਕਿਸੇ ਤੇ ਕੋਈ ਕਾਰਵਾਈ ਨਹੀਂ ਕਰਾਉਣੀ ਚਾਹੁੰਦੀ। ਇਹ ਵੀਡੀਓ ਸਾਡੇ ਕੋਲੇ ਹੈਗੀ ਹੈ। ਉਹਦੀਆਂ ਬਹੁਤ ਸਾਰੀਆਂ ਵੀਡੀਓ ਹੋਰ ਵੀ ਹੈ ਜਿਹੜੀਆਂ ਅਸੀਂ ਦੇਵਾਂਗੇ ਪਰਿਵਾਰ ਨਾਲ ਸੰਬੰਧਿਤ। ਪਿਛਲੀ ਵਾਰੀ ਵੀ, ਪਿਛਲੇ ਸਾਲ ਉਹ ਸਪਰੇਅ ਪੀ ਗਈ ਸੀ ਇੱਕ ਵਾਰੀ। ਇਹ ਘਟਨਾ ਤੋਂ ਬਾਅਦ ਜਿਹੜਾ ਰਾਮ ਸਿੰਘ 9 ਤਰੀਕ ਨੂੰ ਉਸ ਦਿਨ ਅਸੀਂ ਫਾਜ਼ਿਲਕਾ ਦੇ ਵਿੱਚ ਕੱਪੜੇ ਵੰਡਣ ਵਾਸਤੇ ਗਏ ਹਾਂ, ਪਹਿਲਾਂ ਕਣਕ ਲੈ ਕੇ ਗਏ ਹਾਂ, ਬਾਅਦ ਚ ਤੂੜੀ ਲੈ ਕੇ ਗਏ। 9 ਤਰੀਕ ਨੂੰ ਅਸੀਂ ਕੱਪੜੇ ਲੈ ਕੇ ਤੁਰੇ ਆ, ਇੱਧਰੋਂ ਰਾਮ ਵੀ ਸਾਡੇ ਜਥੇ ਦੇ ਵਿੱਚ ਸੀ ਨਾਲ। ਉਹ ਉੱਥੇ ਕੱਪੜੇ ਵੰਡਦਾ ਫਿਰਦਾ, ਜਦੋਂ ਉਹਨੂੰ ਫੋਨ ਜਾਂਦਾ ਉੱਥੇ ਵੀ ਐਂ ਕਰਕੇ ਤੇਰੀ ਭਤੀਜ ਨੂੰ ਉਹਨੇ ਸਪਰੇਅ ਪੀ ਲਈ, ਉਹਨੂੰ ਉੱਥੇ ਸੁਨੇਹਾ ਜਾਂਦਾ, ਉਸ ਟਾਈਮ ਦੀ ਲੋਕੇਸ਼ਨ ਉਹਦੀ ਉੱਥੋਂ ਦੀ ਹੈ। ਉੱਥੋਂ ਉਹ ਆਉਂਦਾ ਹੈ, ਆ ਕੇ ਸਾਂਭ ਸੰਭਾਲ ਦੇ ਵਿੱਚ ਉਹ ਵੀ ਸ਼ਾਮਲ ਹੁੰਦਾ ਉਹਦੀ 'ਚ, ਪਰ ਉਹ ਨਹੀਂ ਬਚਦੀ ਹੈਗੀ। ਕੱਲ ਜਿਹੜੀ ਪਰਸੋਂ ਆਥਣੇ ਅਚਾਨਕ FIR ਕੱਟੀ, ਕਮਾਲ ਮੰਨ ਗਏ ਅਸੀਂ।
306 ਲੱਗਦੀ ਹੈ। ਅੱਜ ਤੱਕ ਅਸੀਂ ਸੁਣਦੇ ਆਏ ਆ ਵੀ ਜਦੋਂ ਕੋਈ ਖੁਦਕਸ਼ੀ ਕਰਦਾ ਤਾਂ ਜ਼ਿੰਮੇਵਾਰ ਕੌਣ ਬਣਦਾ? 306 ਵਾਲਾ ਮੁਕੱਦਮਾ ਦਰਜ ਹੁੰਦਾ ਹੈ। ਰਾਮ ਦੀ ਕੰਧ ਨਿਕਲੀ ਹੋਈ ਹੈ, ਚੁੱਲ੍ਹਾ ਅੱਡੋ ਅੱਡ ਹੈ, ਹਿਸਾਬ ਕਿਤਾਬ ਅੱਡੋ ਅੱਡ ਹੈ, ਖੇਤੀ ਅੱਡੋ ਅੱਡ ਹੈ, ਕੋਈ ਲਾਗਾ ਦੇਗਾ ਨਹੀਂ ਹੈਗਾ। ਇਹ ਖੂਨ ਦਾ ਰਿਸ਼ਤਾ ਜ਼ਰੂਰ ਹੈ ਰਾਮ ਦਾ ਉਹਨਾਂ ਨਾਲ। ਰਾਮ ਦੇ ਘਰ ਵਾਲੀ ਉਹ ਸਮੇਂ ਤੇ ਹਸਪਤਾਲ ਦੇ ਵਿੱਚ ਬੈਠੀ ਹੈ ਉਹਦੇ ਬੱਚੇ ਨੂੰ ਦਵਾਈ ਦਵਾਉਣ ਦੇ ਲਈ। ਉਹਨਾਂ ਦੋਨਾਂ ਜੀਆਂ ਨੂੰ 302 ਦੇ ਮੁਕੱਦਮੇ ਦੇ ਵਿੱਚ ਇਸ ਤਰ੍ਹਾਂ ਫਸਾਇਆ ਜਾਂਦਾ ਹੈ ਜਿਵੇਂ ਕੋਈ ਬਹੁਤ ਵੱਡਾ ਦੋਸ਼ ਉਹਨਾਂ ਨੇ ਕੀਤਾ ਹੁੰਦਾ ਹੈ, ਜਿਹਦੇ ਚੋਂ ਅਸੀਂ ਸਾਡੀ ਜਥੇਬੰਦੀ ਵੱਲੋਂ ਇਹ ਗੱਲ ਨੂੰ ਉਵੇਂ ਲੈਤਾ ਹੈ, ਕਿਉਂਕਿ ਅਸੀਂ ਲਗਾਤਾਰ ਲੰਮੇ ਸਮੇਂ ਤੋਂ ਦੇਖਦੇ ਆਉਂਦੇ ਹਾਂ, ਕੋਈ ਘਟਨਾਵਾਂ ਸਾਡੇ ਨਾਲ ਵਾਪਰ ਜਾਂਦੀਆਂ, ਅਣਗੌਲਾ ਕੀਤਾ ਜਾਂਦਾ ਹੈ। ਜੇ ਸਾਡੇ ਕਿਸੇ ਵਿਅਕਤੀ ਤੋਂ ਕੋਈ ਫਰਕ ਸ਼ਰਕ ਰਹਿ ਵੀ ਜਾਂਦਾ ਹੈ, ਉਹਨੂੰ ਦੋ ਤਿੰਨ ਗੁਣੇ ਵੱਧ ਪੇਸ਼ ਕਰਕੇ ਉਹਦੀ ਜ਼ਿੰਦਗੀ ਨੂੰ ਅੰਤ ਤੱਕ ਲਿਜਾਇਆ ਜਾਂਦਾ ਹੈ। ਇਸ ਲਈ ਜਿਹੜਾ ਰਾਮ ਤੇ ਮੁਕੱਦਮਾ ਦਰਜ ਹੋਇਆ ਹੈ, ਅਸੀਂ ਇੱਥੋਂ ਦੇ ਅਧਿਕਾਰੀਆਂ ਨੂੰ, ਪੰਜਾਬ ਸਰਕਾਰ ਨੂੰ ਇਸ ਗੱਲ ਦੀ ਚੇਤਾਵਨੀ ਦੇਣ ਦੇ ਲਈ ਆਏ ਹਾਂ, ਆਓ ਤੁਸੀਂ ਇਨਕੁਆਇਰੀ ਕਰ ਲਓ। ਜੇ ਰਾਮ ਉਹਦੇ ਦੋਸ਼ੀ ਸਾਬਤ ਹੁੰਦਾ, ਉਹਦਾ ਪਰਿਵਾਰ ਉਹਦੇ ਦੋਸ਼ੀ ਸਾਬਤ ਹੁੰਦਾ ਹੈ, ਅਸੀਂ ਪਰਚਾ ਨਹੀਂ, ਉਹਨੂੰ ਸਜ਼ਾ ਦਿਵਾਉਣ ਤੱਕ ਅੱਡ ਲੜਾਂਗੇ, ਕਿਉਂਕਿ ਅਸੀਂ ਵੀ ਧੀਆਂ ਭੈਣਾਂ ਵਾਲੇ ਆ। ਰਾਮ ਦੇ ਆਪ ਦੇ ਵੀ ਇੱਕ ਧੀ ਹੈਗੀ, ਉਹਦਾ ਉਹ ਭਾਈ ਜਿਹਦੀ ਨੂੰਹ ਹੈ, ਉਹਦੇ ਦੋ ਧੀਆਂ ਹੈਗੀਆਂ, ਉਹਦਾ ਇੱਕ ਭਾਈ ਇੱਥੇ ਵਿੱਚ ਬੈਠਾ ਹੈ, ਉਹਦੇ ਕੱਲੀਆਂ ਤਿੰਨ ਧੀਆਂ ਹੈ। ਇਹੋ ਜਿਹਾ ਪਰਿਵਾਰ ਹੈ ਸਾਡਾ, ਸ਼ਰੀਫ ਪਰਿਵਾਰ ਹੈ। ਉਹਦੀ ਪਿੰਡ ਦੇ ਵਿੱਚ ਇਨਕੁਆਇਰੀ ਕਰ ਲਓ, ਜੇ ਰਾਮ ਕਿੰਨੇ ਕਿਸੇ ਕੁੱਤੇ ਦੇ ਡਲਾ ਵੀ ਮਾਰਿਆ ਹੋਵੇ ਜਾਂ ਰਾਮ ਨੇ ਕਿਸੇ ਦੇ ਘਰ ਦੇ ਵਿੱਚ ਦਖਲਅੰਦਾਜ਼ੀ ਦੇ ਕੇ ਕਦੇ ਕੋਈ ਨੁਕਸਾਨ ਕੀਤਾ ਹੋਵੇ, ਅਸੀਂ ਉਹਦੇ ਜ਼ਿੰਮੇਵਾਰ ਰਾਮ ਨੂੰ ਠਹਿਰਾ ਕੇ ਰਾਮ ਨੂੰ ਸਜ਼ਾ ਦਿਵਾਵਾਂਗੇ। ਪਰ ਦੀ ਹੈ ਕਿਸੇ ਹਾਲਤ 'ਚ ਵੀ ਇਹ ਸਜ਼ਾ ਅਸੀਂ ਰਾਮ ਦੇ ਪਰਿਵਾਰ ਨੂੰ ਤੇ ਰਾਮ ਨੂੰ ਨਹੀਂ ਹੋਣ ਦੇਵਾਂਗੇ, ਕਿਉਂਕਿ ਉਹ ਨਿਰਦੋਸ਼ ਆ। ਉਹਦੇ 'ਚ ਅਸੀਂ ਵੀਡੀਓ ਵਗੈਰਾ ਤੁਹਾਡੇ ਗਰੁੱਪ ਦੇ ਵਿੱਚ ਕੱਲ੍ਹ ਪਾਈ ਵੀ ਹੈ। ਅੱਜ ਅਸੀਂ ਉਹ ਵੀਡੀਓ ਸਾਰੀਆਂ ਜਾਰੀ ਕਰਾਂਗੇ ਇੱਥੋਂ, ਇਹ ਤੋਂ ਬਾਅਦ, ਧਰਨੇ ਦੀ ਸਮਾਪਤੀ ਤੋਂ ਬਾਅਦ, ਤੇ ਨਾਲ ਅਸੀਂ ਇੱਕ ਅਰਜ਼ੀ ਦੇ ਕੇ ਜਾਵਾਂਗੇ ਇਨਕੁਆਇਰੀ ਦੀ ਖਾਤਰ। ਜੇ ਇਨਕੁਆਇਰੀ ਕਰਕੇ ਉਹ ਦੋਸ਼ੀਆਂ ਨੂੰ ਸਜ਼ਾ ਦਿੰਦੇ ਆ, ਬੇਦੋਸ਼ੀਆਂ ਨੂੰ ਕੱਢਦੇ ਆ, ਠੀਕ ਹੈ। ਜੇ ਆਪਦੀ ਇਹ ਜਿੱਦ ਤੇ ਬਜਿੱਦ ਹੈ ਪ੍ਰਸ਼ਾਸਨ ਤੇ ਸਰਕਾਰ, ਫਿਰ ਅਸੀਂ ਇਹ ਲੜਾਈ ਨੂੰ ਲੰਮੀ ਲੜਾਂਗੇ, ਅੰਤ ਤੱਕ ਲੜਾਂਗੇ ਤੇ ਇਹਨੂੰ ਹਰ ਹਾਲਤ ਰਾਮ ਦੇ ਪਰਿਵਾਰ ਨੂੰ ਰਾਹਤ ਦਿਵਾਵਾਂਗੇ। ਇਹਦੇ ਵਿੱਚ ਸਾਡੇ
ਜਦੋਂ ਦਾ ਠੀਕ ਢੰਗ ਨਾਲ ਕਰਵਾ ਰਹੇ ਸੀ, ਉਹਦੇ ਬਰਾਬਰ ਪੈਸੇ ਤੋਲਣ ਵਾਲੀ ਹਾਲਤ ਪੈਦਾ ਕੀਤੀ ਪਰਿਵਾਰ ਨੇ। ਗਲਤੀ ਕਰ ਲਈ, ਕੋਈ ਗੱਲ ਨਹੀਂ। ਉਹਨੂੰ ਬਚਾਉਣ ਦੀਆਂ ਸਾਰੀਆਂ ਕੋਸ਼ਿਸ਼ਾਂ ਜਾਰੀ ਹੋਈਆਂ, ਸਾਰੀਆਂ ਸਿਰੇ ਦਾ ਜ਼ੋਰ ਲੱਗਦੇ ਆ। ਉਹਦੀ ਮੌਤ ਤੋਂ ਬਾਅਦ ਵਗ ਜਾਂਦੇ ਆ। ਡੈੱਡ ਬੋਡੀ ਲੈਤੀ ਜਾਂਦੀ ਹੈ ਭਰਾਵੋ ਪਰਸੋਂ ਉੱਥੋਂ ਇੱਥੇ ਬਠਿੰਡੇ ਮੋਰਚਰੀ 'ਚ ਲਿਆ ਕੇ ਲਾਈ ਜਾਂਦੀ ਹੈ। ਅਸੀਂ ਗਏ ਠੀਕ ਹਾਲਤ ਦੇ ਵਿੱਚ ਬੋਲੀ ਹੈ ਵੀ ਮੈਨੂੰ ਕਿਸੇ ਨੇ ਜ਼ਬਰਦਸਤੀ ਨਹੀਂ ਪਿਆਈ, ਮੈਥੋਂ ਇਹ ਗਲਤੀ ਹੋਈ ਆਪ ਤੋਂ। ਇਹਦਾ ਕੋਈ ਦੋਸ਼ੀ ਨਹੀਂ ਬਣਦਾ ਜਾਂ ਜ਼ਿੰਮੇਵਾਰ ਨਹੀਂ ਬਣਦਾ ਹੈਗਾ। ਪਰ ਕੀ ਅੰਦਰੋਂ ਖਾਰ ਖਾਧੀ, ਕੀ ਦਬਾਅ ਬਣਿਆ, ਰਾਮ ਤੇ ਰਾਮ ਦੇ ਘਰ ਵਾਲੀ ਜਿਨ੍ਹਾਂ ਦਾ ਆਪਸ ਵਿੱਚ ਦੀ ਦੁੱਖ ਦੇ ਸੁੱਖ ਦੇ ਭੈਣੇ ਭਰਾਵਾਂ ਦੇ ਆਪਾਂ ਜਾਣਦੇ ਹੀ ਆ ਭਰਾਵੋ, ਕੋਈ ਰੌਲਾ ਨਹੀਂ।